8 ਘੰਟੇ ਸੇਵਾ ਕਰਨ ਵਾਲਾ ਮਨੁੱਖ ਉਹ ਮੇਰੀ ਉਮੀਦ ਨਹੀਂ 8 ਮਿੰਟ ਜਪ ਕਰ ਸਕਦਾ 8 8 ਘੰਟੇ ਕੀਰਤਨ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ 8 ਮਿੰਟ ਜਪ ਕਰ ਸਕਦਾ 10 10 ਘੰਟੇ ਪਾਠ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ ਜਪ ਕਰ ਸਕਦਾ ਇੱਕ ਬਾਣੀ ਪੜਨੀ ਆਉਂਦੀ ਏਕ ਬਾਣੀ ਜਪਣੀ ਆਉਂਦੀ ਏ ਪੜਨ ਦੀ ਆਪਣੀ ਮਹਿਮਾ ਹੈ ਪੜਨਾ ਇਸ ਵਾਸਤੇ ਬਾਣੀ ਯਾਦ ਹੋਵੇ ਪੜਨਾ ਇਸ ਵਾਸਤੇ ਬਾਣੀ ਕੰਠ ਹੋਵੇ ਪੜਨਾ ਇਸ ਵਾਸਤੇ ਹੈ ਕਿ ਬਾਣੀ ਦਾ ਬੋਧ ਹੋਵੇ ਬਾਣੀ ਯਾਦ ਹੋਵੇ ਅਰਥ ਬੋਧ ਦਾ ਪਤਾ ਚਲੇ ਪਰ ਜਪਣਾ ਇਸ ਵਾਸਤੇ ਬਾਣੀ ਦਾ ਰੂਪ ਹੋ ਜਾਈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਜਪ ਗਾਵੋ ਪੜੋ ਸੁਣਾਉਨੇ ਤ ਭਾਈ ਗੁਰੂ ਪੂਰੇ ਤੂੰ ਰਾਖਿਆ ਗਾ ਪੜ ਪੜਨਾ ਹੈ ਯਾਦ ਕਰਨ ਵਾਸਤੇ ਪੜਨਾ ਹੈ ਅਰਥ ਬੋਧ ਨੂੰ ਸਮਝਣ ਵਾਸਤੇ ਗਾਉਣਾ ਹੈ ਜਪਣਾ ਹੈ ਬਾਣੀ ਦਾ ਰੂਪ ਹੋਣ ਵਾਸਤੇ ਹੁਣ ਮੈਂ ਫਿਰ ਅਰਜ਼ ਕਰਾਂ ਧਾਰਮਿਕ ਜਗਤ ਦਾ ਕੋਈ ਕਰਮ ਵੀ ਇਤਨਾ ਔਖਾ ਨਹੀਂ ਪੀਰਾਂ ਦੇ ਜਾਣਾ ਦੇਰੀ ਤੰਦ ਆਇਸ਼ਨਾ ਪਾਠ ਪੂਜਾ ਦਾਨ ਸੇਵਾ ਇਤਨਾ ਔਖਾ ਨਹੀਂ ਜਪਣਾ ਹੀ ਔਖਾ ਹੈ ਔਰ ਗੁਰੂ ਨਾਨਕ ਆਪ ਕਹਿੰਦੇ ਆਖਣ ਔਖਾ ਸਾਚਾ ਇਹ ਹੀ ਔਖਾ ਹੈ ਇਹ ਹੀ ਘਟਨਾ ਹੈ ਸਭ ਕੁਝ ਤੁਹਾਨੂੰ ਧਾਰਮਿਕ ਜਗਤ ਵਿੱਚ ਮਿਲੇਗਾ ਪਾਠ ਪੂਜਾ ਕਥਾ ਕੀਰਤਨ ਸੇਵਾ ਦਾਨ ਪੰ ਸਭ ਕੁਝ ਮਿਲੇਗਾ ਜਬ ਔਰ ਜਪ ਵਿੱਚ ਕਿਸੇ ਨੂੰ ਸਫਲਤਾ ਮਿਲੀ ਹੋਵੇ ਕਿ ਕਰੋੜਾਂ ਚ ਇੱਕਤ ਵਾਲਵਨ ਮੈਨੂੰ 42 43 ਸਾਲ ਹੋ ਗਏ ਨ ਕਥਾ ਕਰਦੇ ਹਾਂ ਬਚਪਨ ਤੋਂ ਮੈਂ ਇਸ ਲੈਂਡ ਦੇ ਚਲਿਆ ਤਾਂ ਅੱਜ ਤੱਕ ਦੀ ਮੇਰੀ ਜ਼ਿੰਦਗੀ ਦਾ ਨਿਚੋੜ ਹੈ ਕਿ ਜਿਹੜੇ ਦੋ ਚਾਰ ਸ਼ਹਿਰਾਂ ਤੋਂ ਬਾਅਦ ਇੱਕ ਰਸਕ ਪੁਰਸ਼ ਇੱਕ ਜੁੜੀ ਹੋਈ ਆਤਮਾ ਲੱਭਦੀ ਹੈ ਚੰਦਨ ਤਰਨਾ ਬਨ ਬਨ ਸਾਧਨਾ ਪੁਰ ਪਰਮਾਇ ਚੰਦਨ ਦਾ ਦਰਖਤ ਹਰ ਜੰਗਲ ਵਿੱਚ ਨਹੀਂ ਹੈ ਕਿਧਰੇ ਕਿਧਰੇ ਜੁੜੇ ਹੋਏ ਰੂਹ ਹਰ ਸ਼ਹਿਰ ਵਿੱਚ ਨਹੀਂ ਹੈ ਕਿਧਰੇ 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 ਤੇ ਹੁਣ ਤੁਸੀਂ ਆਖੋਗੇ ਇਤਨੀ ਓਖਿਆਈ ਕੀ ਹੈ ਕੀ ਓਖਿਆਈ ਹੈ ਬਸ ਇਸ ਵਿਚਾਰ ਨੂੰ ਅਜ ਸਰਵਨ ਕਰਾ ਕੇ ਕਲਪ ਫਿਰ ਵਿਚਾਰ ਦੀ ਕੁਝ ਰੂਪਰੇਖਾ ਬਦਲਦੇ ਹਾਂ ਤਾਂ ਕਿ ਕੁਝ ਹੋਰ ਪਹਿਲੂਆਂ ਦਾ ਵੀ ਪਤਾ ਚੱਲੇ जागत ज्योत जपै में सबासर एक बिना मन न एक नाम है प्रथम उस जप तो बिना मन विच कुछ और ना होए जवान वाहेगुरु करे मन उस नाल संग शामिल होवे मन विच ओही एक होवे वाहेगुरु भाव मन सुने जवान जपए ਹੁਣ ਇਸ ਦਾ ਜੋ ਤਾਕ ਪਰਜ ਹੈ ਸਾਰਾ ਵਿਸਥਾਰ ਮੈਂ ਇਸ ਥੋੜੇ ਜਿਹੇ ਸਮੇਂ ਥੋੜੇ ਸਾਹਮਣੇ ਰੱਖਾਂ ਜਿਸ ਵਕਤ ਮਨੁੱਖ ਦੇ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ ਮੈਂ ਬੋਲਣਾ ਹੈ ਜਾਂ ਜਪਣਾ ਹੈ ਬੋਲਣਾ ਹੈ ਹਵਾ ਨਾਭੀ ਨਾਲ ਟਕਰਾਂਦੀ ਹੈ ਨਾਫ ਨਾਲ ਨਾਭੀ ਨੂੰ ਭਾਰਤ ਵਿੱਚ ਗੋਣੀ ਕਹਿੰਦੇ ਨੇ ਗੋਣੀ ਧਨ ਗੋਣੀ ਦੁਨੀਆ ਕਿਉਂ ਕਹਿੰਦੇ ਆਵਾਜ਼ ਕਿੱਥੋਂ ਉੱਠਦੀ ਹੈ ਜੈਸੇ ਖਾਣੀਆਂ ਚਾਰ ਨੇ ਨਾ ਅੰਡਕ ਜੇਰਜ ਸੇਤਜ ਉਦਹੁ ਸ ਸਭ ਤੋਂ ਵੱਡੀ ਖਾਣ ਅੰਡੇ ਨੇ ਜਿਸ ਤੋਂ ਜੀਵਨ ਪੈਦਾ ਹੁੰਦਾ ਹੈ ਪੰਛੀ ਪੈਦਾ ਹੁੰਦੇ ਨੇ ਸਮੁੰਦਰ ਦੇ ਬਹੁਤ ਸਾਰੇ ਜੰਤੂ ਅੰਡਿਆਂ ਤੋਂ ਪੈਦਾ ਹੁੰਨੇ ਨੇ ਕੀੜੀ ਮੱਛਰ ਇਹ ਸਭ ਅੰਡਿਆਂ ਤੋਂ ਪੈਦਾ ਹੁੰਦਾ ਹੈ ਸਭ ਤੋਂ ਵੱਡੀ ਖਾਣ ਹੈ ਅੰਡ ਜੇੜ ਸੇਤਜ ਉਤਬੁਜ ਫਿਰ ਉਤਬੁਜ ਇਹ ਬਨਸਪਤੀ ਜ਼ਮੀਨ ਤੋਂ ਜੋ ਪੈਦਾ ਹੁੰਦਾ ਹੈ ਬਨਸਪਤੀ ਇਹ ਦੂਜੀ ਖਾੜ ਹੈ ਤੀਸਰੀ ਖਾੜ ਸਵੈਤਜ ਪਸੀਨੇ ਤੋਂ ਜੋ ਪੈਦਾ ਹੁੰਦਾ ਜੰਜੂਆ ਚਿਚੜ ਚਮਚਿਚੜ ਇਹ ਮੈਲ ਪਸੀਨਾ ਤੇ ਮੈਲ ਦੇ ਮਿਸ਼ਰਤ ਤੋਂ ਜੀਵ ਬਣ ਜਾਂਦਾ ਹੈ ਕੀਜੀ ਖਾਣ ਹੈ ਪੰਛੀਆਂ ਨੂੰ ਚੌਪਾਇਆ ਜਾਨਵਰਾਂ ਨੂੰ ਔਰ ਮੈਨੇ ਰਹਿਣ ਵਾਲੇ ਮਨੁੱਖਾਂ ਨੂੰ ਵੀ ਚਮਚੇ ਚੜ ਜੁਆ ਹੋ ਜਾਂਦੀ ਚੌਥੀ ਖਾਣ ਹੈ ਪੇਟ ਤੋਂ ਪੈਦਾ ਹੋਣ ਜੜੇ ਪਸ਼ੂ ਨੇ ਮਨੁੱਖ ਨਾਇ ਅੰਡਜ ਜੇਰਜ ਸੇਤਜ ਉਤਪੁਜ ਇਹ ਚਾਰ ਖਾਣ ਹੈ ਹੁਣ ਮੈ ਅਸ ਕਹਾਂ ਬਾਣੀਆਂ ਵੀ ਚਾਰ ਨੇ परा पसंती मदमा बैकरी परा पसंती मदमा बैकरी मैं तत् सार निचोड़ अटपड़ सामने रखने दी निमाणी कोशिश कर रहे हां इतिहास देच मेरी रुचि नहीं है शुरू तो नहीं है बचपन तो जंदा पावे मैं समझदा कौमा ओई जिंदियां रहंदियां ने जिना दा इतिहास होए ਇਤਿਹਾਸ ਸ਼ਕਲ ਸੂਰਤ ਹੈ ਪਰ ਸਿਧਾਂਤ ਰੂਹ ਹੈ ਜੇ ਰੂਹ ਹੀ ਨਹੀਂ ਤੇ ਸ਼ਕਲ ਸੂਰਤ ਕਿੱਥੇ ਰਹਿਣੀ ਹੈ ਮੁਰਦਾ ਅਗਰ ਰੂਹ ਨਿਕਲ ਗਈ ਤਾਂ ਕਿੰਨੇ ਦਿਨ ਤੱਕ ਰੱਖਾਂਗੇ ਅਖਰ ਮਿੱਟੀ ਹੋਵੇਗਾ ਜਲੇਗਾ ਗੁਰਬਾਣੀ ਰੂਹ ਹੈ ਇਹ ਬੁਨਿਆਦ ਹੈ ਇਹ ਮੂਲ ਹੈ ਬਾਣੀਆਂ ਚਾਰ ਨੇ ਖਾਣੀਆਂ ਚਾਰ ਜਿਹੜੀਆਂ ਦੋ ਖਾਣੀਆਂ ਨੇ ਜੇਰ ਤੇ ਅੰਡੇ ਇਹਨਾਂ ਤੋਂ ਜਿਹੜੇ ਪੈਦਾ ਹੁੰਦੇ ਨੇ ਇਹਨਾਂ ਕੋਲ ਆਵਾਜ਼ ਹੈ ਪੰਛੀਆਂ ਕੋਲ ਆਵਾਜ਼ ਹੈ ਪਸ਼ੂ ਤੇ ਮਨੁੱਖਾਂ ਕੋਲ ਆਵਾਜ਼ ਹੈ ਇਹ ਜੇਰ ਤੋਂ ਪੈਦਾ ਹੁੰਦੇ ਨੇ ਉਤਪੰਨ ਪਰ ਸਵੇਤ ਜੋ ਹੈ ਚਮਚਿਚੜ ਹੈ ਤੇ ਬਨਸਪਤੀ ਹੈ ਇਹਨਾਂ ਕੋਲ ਆਵਾਜ਼ ਨਹੀਂ ਹੈ ਆਵਾਜ਼ ਨਹੀਂ ਇਹਨਾਂ ਕੋਲ ਧੁਨ ਨਹੀਂ ਹੈ ਲੱਖ ਵੀ ਯਤਨ ਕਰੀਏ ਦਰਸਤ ਨਹੀਂ ਬੋਲ ਸਕਦੇ ਲੱਖ ਵੀ ਯਤਨ ਕਰੀਏ ਕੀੜੇ ਕੁਛ ਮਕੋੜੇ ਜੂਆ ਚਿਚੜ ਇਹਨਾਂ ਕੋਲ ਆਵਾਜ਼ ਨਹੀਂ ਹੈ ਆਵਾਜ਼ ਉਹਨਾਂ ਕੋਲ ਹੈ ਜੋ ਅੰਡਿਆਂ ਤੋਂ ਪੈਦਾ ਹੁੰਦੇ ਨੇ ਆਵਾਜ਼ ਉਹਨਾਂ ਕੋਲ ਹੈ ਜੋ ਜੇੜ ਤੋਂ ਪੈਦਾ ਹੁੰਦੇ ਸੋ ਬਾਇ ਜਾਨਵਰਾ ਕੋਲ ਹੈ ਪੰਛੀਆਂ ਕੋਲ ਹੈ ਫਿਰ ਮਨੁੱਖਾਂ ਕੋਲ ਹੈ ਆਵਾਜ਼ ਹੈ ਪਰ ਆਵਾਜ਼ਾਂ ਵਿੱਚੋਂ ਪ੍ਰধান ਆਵਾਜ਼ ਹੈ ਮਨੁੱਖ ਕੋਲ ਸਭ ਤੋਂ ਮਨੁੱਖ ਕੋਲ ਕਿਉਂ ਇਹ ਆਪਣੀ ਆਵਾਜ਼ ਨੂੰ ਅਲਫਾਜ਼ ਦੇ ਸਕਦਾ ਆਪਣੀ ਧੁਨ ਨੂੰ ਅक्षर ਦੇ ਸਕਦਾ ਹੈ ਜਦ ਕਿ ਪੰਛੀ ਤੇ ਪਸ਼ੂ ਆਪਣੀ ਧੁਨ ਨੂੰ ਅक्षर ਨਹੀਂ ਦੇ ਸਕਦੇ ਗਰਜ ਹੈ ਸ਼ੇਰ ਦੇ ਕੋਲ ਹੈ ਪਸਖੋ ਇਲਾਵਾ ਹੋਰ ਕੁਝ ਨਹੀਂ। ਭੌਂਕਣਾ ਹੈ ਕੁੱਤੇ ਕੋਲ ਹੋਰ ਕੁਝ ਵੀ ਨਹੀਂ ਹੈ। ਕੋ ਕੋ ਹੈ ਕੋਇਲ ਕੋਲ ਹੋਰ ਕੁਝ ਵੀ ਨਹੀਂ। ਕਾਂ ਕਾਂ ਹੈ ਕਾਵੇ ਕੋਲ ਹੋਰ ਕੁਝ ਵੀ ਨਹੀਂ ਹੈ। ਪਰ ਕਾਂ ਕਾਂ ਤੋਂ ਕੋ ਕੋ ਤੋਂ ਭੌਂਕਣ ਤੋਂ ਇਤਨਾ ਪਤਾ ਚੱਲ ਜਾਂਦਾ ਹੈ ਕੁੱਤਾ ਹੈ, ਇਹ ਕੋਇਲ ਹੈ, ਇਹ ਕਾਵਾ ਹੈ। ਪਰ ਮਨੁੱਖ ਕੋਲ ਜਿਹੜੀ ਆਵਾਜ਼ ਹੈ ਅਲਫਾਜ਼ ਦੇ ਸਕਦਾ ਜੋ ਧੁਨ ਹੈ ਇਹ ਅਕਸਰ ਦੇ ਸਕਦਾ ਹੈ ਇਸ ਵਾਸਤੇ ਮਨੁੱਖ ਬਹੁਤ ਕੁਝ ਦੱਸ ਸਕਦਾ ਹੈ ਬਹੁਤ ਕੁਝ ਸੁਣ ਸਕਦਾ ਹੈ ਕਿਉਂਕਿ ਅਕਸਰ ਨੇ ਔਰ ਸਾਰਾ ਗਿਆਨ ਗਿਆਨ ਅਕਸ਼ਰਾਂ ਦੇ ਚ ਅਖਰੀ ਨਾਮ ਅਕਰੀ ਸਾਲਾ ਅਖਰੀ ਗਿਆਨ ਗਏਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਅਖਰਾਂ ਸਰ ਸੰਜੋਗ ਵਖਾ ਸਾਰੀ ਖੇੜ ਤੇ ਅਖਰਾਂ ਤੇ ਖੜੀਏ ਅਖਰ ਅੰਦਰ ਤ੍ਰਿਭੂਵਨ ਧਾਰੇ ਭਗਤ ਕਬੀਰ ਕਹਿੰਦੇ ਨੇ ਤਿੰਨ ਲੋਕਾਂ ਦਾ ਗਿਆਨ ਅਖਰਾਂ ਦੇ ਚ ਬੰਦ ਹੈ اکھر اکر کھو لیے کھولوں تو آواز رہ جاندی ہے تو آواز تو اتنا پتا چلے گا بس منق ہے آ آ کر رہا ہے منق ہے جیسے کوکو تو پتا چل رہا ہے کوئل ہے جیسے گرجن تو پتا چل ہے شیر ہے تو یہ آواز بندہ ہے اور کچھ نہیں پتا چلے گا تو منخر آواز ہے الفاظ ہے ਸੰਸਾਰ ਵਿੱਚ ਜੋ ਸੰਬੰਧ ਨੇ ਇਹ ਬੋਲ ਕੇ ਜੁੜਦੇ ਨੇ ਵੇਖ ਕੇ ਨਹੀਂ ਜੁੜਦੇ ਤੁਸੀਂ ਕਿਸੇ ਨੂੰ ਵੇਖੋ ਕੋਈ ਰਿਸ਼ਤਾ ਨਹੀਂ ਜੁੜਦਾ ਬੋਲਣ ਨਾਲ ਜੁੜਦਾ ਹੈ ਜਿੱਥੇ ਸੰਬੰਧ ਹੋਵੇ ਬੰਦਾ ਕਹਿੰਦਾ ਸਾਡੀ ਇੱਥੇ ਬੋਲ ਚਾਲ ਹੈ ਜਿੱਥੇ ਨਾ ਹੋਵੇ ਕਹਿੰਦਾ ਇੱਥੇ ਸਾਡੀ ਬੋਲ ਚਾਲ ਨਹੀਂ ਹੈ ਹੁਣ ਆਪ ਸੁਣ ਕੇ ਹੈਰਾਨ ਹੋਵੋਗੇ ਮਨੁੱਖ 90% ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਬੰਦੇ ਦਾ ਇਹ ਮੂਰਖ ਹੈ ਸਿਆਣਾ ਹੈ ਰਜੋ ਗੁਣੀ ਹੈ ਤਮੋ ਗੁਣੀ ਹੈ ਸਤੋ ਗੁਣੀ ਹੈ ਪੜ੍ਹਾ ਲਿਖਿਆ ਅਨਪੜ੍ਹ ਹੈ ਧਾਰਮਕ ਹੈ ਅਧਾਰਮਕ ਹੈ ਕੁਛ ਨਹੀਂ ਪਤਾ ਚੱਲਦਾ ਬੋਲਦੇ ਆ ਪਤਾ ਚੱਲਦਾ ਹੈ ਕੁਛ ਗੱਲਬਾਤ ਕਰਦੇ ਆ ਪਤਾ ਚੱਲਦਾ ਹੈ ਕੁਝ ਨਹੀਂ ਪਤਾ ਚੱਲਦਾ ਕੁਛ ਵੀ ਨਹੀਂ ਪਤਾ ਚੱਲਦਾ ਨਵੇ ਫਿਸਬੀ ਮਨਕ ਪ੍ਰਗਟ ਹੁੰਦਾ ਆਪਣੇ ਬੋਲਾਂ ਤੋਂ ਬੋਲ ਦੱਸ ਦਿੰਦੇ ਨੇ ਬੰਦਾ ਸ਼ਾਂਤਮਈ ਹੈ ਬੋਲ ਦੱਸ ਦਿੰਦੇ ਨੇ ਕਰੋਧੀ ਹੈ ਬੋਲ ਦੱਸ ਦਿੰਦੇ ਨੇ ਮੂਰਖ ਹੈ ਬੋਲ ਦੱਸ ਦਿੰਦੇ ਨੇ ਸਿਆਣਾ ਹੈ ਬੋਲ ਦੱਸ ਦਿੰਦੇ ਨੇ ਧਾਰਮਿਕ ਹੈ ਬੋਲ ਦੱਸ ਦਿੰਦਾ ਆਧਾਰਮਿਕ ਹੈ ਬੋਲਾਂ ਤੋਂ ਪਤਾ ਚੱਲ ਜਾਂਦਾ ਹੈ ਰਾਜਨੈਤਿਕ ਹੈ ਬੋਲਾਂ ਤੋਂ ਪਤਾ ਚੱਲ ਜਾਂਦਾ ਹੈ ਕਾਰੋਬਾਰੀ ਹੈ ਬੋਲਾਂ ਤੋਂ ਪਤਾ ਚੱਲ ਜਾਂਦਾ ਹੈ ਭਗਤ ਹੈ ਬੋਲਾਂ ਤੋਂ ਹੀ ਪਤਾ ਚੱਲ ਜਾਂਦਾ ਹੈ ਮਕਾਰ ਹੈ ਬੋਲਾਂ ਤੋਂ ਪਤਾ ਚੱਲ ਜਾਂਦਾ ਹੈ ਰਜੋ ਗੁਣੀ ਹੈ ਤਮੋ ਗੁਣੀ ਹੈ ਸਤੋ ਗੁਣੀ ਹੈ ਬੋਲ ਤੇ ਹੀ ਪਹਿਚਾਨੀ ਹੈ ਸਾਧ ਅਸਾਧ ਕੋ ਠਾੜ ਅੰਤਰ ਕੀ ਕਰ ਨਹੀਂ ਸਵੇ ਨਿਕਸੇ ਮੁਖ ਕੀ ਬਾਤ ਦੇਖਦੇ ਆ ਕੁਛ ਨਹੀਂ ਪਤਾ ਚੱਲਦਾ ਦੇਖ ਕੇ ਇਤਨਾ ਪਤਾ ਚਲੇਗਾ ਰੰਗ ਕੈਸਾ ਹੈ ਕਾਲਾ ਹੈ ਗੋਰਾ ਹੈ ਸਾਮਰਾ ਹੈ ਕਪੜੇ ਕੀ ਪਾਏ ਨੇ ਉਮਰ ਕਿਤਨੀ ਹੈ ਬੱਚਾ ਹੈ ਜਵਾਨ ਹੈ ਬੁੱਢਾ ਬਸ ਇਨਾ ਪਤਾ ਚੱਲਦਾ ਹੈ ਇਸਤਰੀ ਹੈ ਕਿ ਪੁਰਸ਼ ਹੈ ਬਸ ਇਨਾ ਪਤਾ ਚੱਲਦਾ ਹੈ ਔਰ ਕੁਛ ਨਹੀਂ ਪਤਾ ਚੱਲਦਾ ਵੇਖ ਕੇ ਕੁਝ ਵੀ ਨਹੀਂ ਪਤਾ ਚੱਲਦਾ ਬੋਲਦੇ ਆ ਪਤਾ ਚੱਲਦਾ ਕੁਝ ਨਹੀਂ ਕੁਝ ਪਤਾ ਚੱਲਦਾ ਤੂੰ ਬੋਲ ਕੇ ਸੰਸਾਰ ਨਾਲ ਸੰਬੰਧ ਜੁੜ ਗਏ ਨੇ ਅਖੜਾ ਸਿਰ ਸੰਜੋਗ ਵਖਾਣ ਆਵਾਜ਼ ਨੂੰ ਅਕਸਰ ਦੇ ਦੇਈਏ ਸੰਜੋਗ ਜੁੜਦੇ ਨੇ ਰਿਸ਼ਤੇ ਜੁੜਦੇ ਨੇ ਸੰਬੰਧ ਬਣਦੇ ਨੇ ਬੋਲ ਬੋਲ ਕੇ ਸੰਸਾਰ ਨਾਲ ਸੰਬੰਧ ਜੁੜਦਾ ਹੈ ਬੋਲ ਬੋਲ ਕੇ ਨਿਰੰਕਾਰ ਨਾਲ ਸੰਬੰਧ ਜੁੜਦਾ ਹੈ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਘਰੇ ਪਿਆਰ ਪਰ ਉਹ ਬੋਲਣਾ ਕਿਹਸਾ ਹੈ ਕਿ ਮਨੁੱਖ ਪਰਮਾਤਮਾ ਦੇ ਪਿਆਰ ਦਾ ਬਾਤਰ ਬਣ ਜਾਂਦਾ ਹੈ ਔਰ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ ਉਹ ਬੋਲਣਾ ਕਿਹਸਾ ਹੈ ਬਸ ਉਹ ਮੈਂ ਇਸ ਥੋੜੇ ਜਿਹਾਂ ਸਮੇਂ ਥੋੜੇ ਸਾਹਮਣੇ ਰੱਖਣ ਲੱਗਾ ਜਿੱਥੇ ਖਾਣੀਆਂ ਚਾਰ ਨੇ ਬਾਣੀਆਂ ਚਾਰ ਨੇ ਬੋਲਣ ਦਾ ਜਦ ਮਨੁੱਖ ਦੇ ਅੰਦਰ خیال ਪੈਦਾ ਹੁੰਦਾ ਹੈ ਤੇ ਹਵਾ ਟਕਰਾਂਦੀ ਏ ਪਵਨ ਟਕਰਾਂਦੀ ਏ ਨਾਭੀ ਨਾਲ ਨਾਭੀ ਥੋੜੀ ਜਿਹਾ ਖੁੱਲਦੀ ਤੇ ਉੱਥੋਂ ਉੱਠਦੀ ਏ ਆਵਾਜ਼ ਉਸ ਆਵਾਜ਼ ਨੂੰ ਕਹਿੰਦੇ ਨੇ ਬਰਾ ਬਰਾ ਆਵਾਜ਼ ਹੈ ਅਲਫਾਜ਼ ਕੋਈ ਨਹੀਂ ਇਹ ਆਵਾਜ਼ ਹਿਰਦੇ ਤੱਕ ਪਹੁੰਚਦੀ ਹੈ ਇੱਥੇ ਇਸ ਨੂੰ ਅਲਫਾਜ਼ ਮਿਲ ਜਾਂਦੇ ਨੇ ਅਕਸਰ ਮਿਲ ਜਾਂਦੇ ਨੇ ਉਹ ਫਿਰ ਕੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦੀ ਹੈ ਇਹਨੂੰ ਮਦਮਾ ਕਹਿੰਦੇ ਨੇ ਹਿਰਦੇ ਤੱਕ ਪਹੁੰਚਦੀ ਹੈ ਪਸੰਤੀ ਕੰਠ ਤੱਕ ਪਹੁੰਚਦੀ ਹੈ ਮਦਮਾ ਜ਼ਬਾਨ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਪਰ ਆ ਪਸੰਤੀ ਮਦਮਾ ਬੈਖਰੀ ਬੇਖਰੀ ਜੋ ਬਾਹਰ ਪ੍ਰਗਟ ਹੋ ਗਈ ਮਦਮਾ ਜੋ ਕੰਠ ਦੇ ਚ ਰਹ ਗਈ ਪਸੰਤੀ ਜੋ ਹਿਰਦ ਦੇ ਚ ਰਹ ਗਈ ਪਰ ਜੋ ਨਾਦੀ ਤੋ ਉਠੀ ਹੈ ਨਾਖ ਤੋ ਉਠੀ ਹੈ ਨਾਦੀ ਇੱਕ ਸਾਜ਼ ਦੀ ਤਰ੍ਹਾਂ ਹੈ ਜਿਵੇਂ ਕੁਝ ਸਾਜ਼ ਐਸੇ ਨੇ ਪਵਨ ਦੇ ਫੂਕਣ ਨਾਲ ਹੀ ਵੱਜਦੇ ਨੇ ਉਨ ਲਈ ਮੁਰਲੀ ਹੈ ਨਰਸਿੰਗਾ ਹੈ ਸੰਖ ਹੈ ਫਨੇਰੀ ਹੈ ਔਰ ਇਸ ਤੋਂ ਇਲਾਵਾ ਇਹ ਹਾਰਮੋਨੀਅਮ ਇਹ ਹਵਾ ਦੇ ਉਤੇ ਵੱਜੇਗਾ ਉਂਝ ਨਹੀਂ 나ਭੀ ਨਾਲ ਵੀ ਹਵਾ ਟਕਰਾਏ ਕਿ ਬੋਲ ਨਿਕਲਦਾ ਉਂਝ ਨਹੀਂ ਦੇਹੀ ਮਾਤੀ ਬੋਲੇ ਪਵਨ ਬੋਲਣਾ ਪਵਨ ਕਰਕੇ ਪਾਣੀ ਕਰਕੇ ਬੋਲਣਾ ਨਹੀਂ ਆਉਂਦਾ ਪਾਣੀ ਤੇ ਮੁਰਦੇ ਚ ਵੀ ਪਿਆਉਂਦਾ ਬੋਲਣਾ ਖਤਮ ਨਹੀਂ ਪਿਆ ਬੋਲਦਾ ਕਿਉਂਕਿ ਪਮਣ ਦਾ ਦਾਗਾ ਟੁੱਟ ਗਿਆ مٹی کر کے بولنا نہیں آتا مٹی لاش کے مٹی ہے پی ہے کتنے بولنا ہے بولنا پمن کر کے ہے ہوا کر کے آدھا دہی ماٹی بولے پمن اس مٹی دیچ دیچ اس پانی دیچ, اس سارے شریر دیچ جو بولن والا تت ہے یہ پمن ہے ہوا ہے سواسن ہے ਇਸ ਸਬਸਤੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਜ ਤੱਤਾਂ ਦੇ ਚ ਪਮਣ ਨੂੰ ਗੁਰੂ ਕਹਿੰਦੇ ਨੇ। ਅਮਣ ਗੁਰੂ, ਪਾਣੀ ਪਿਤਾ, ਮਾਤਾ ਦਰਤ ਮਾ। ਪਮਣ ਨਾ ਹੋਵੇ ਤੇ ਬੋਲ ਚਾਲ ਹੋ ਨਹੀਂ ਸਕਦੀ। ਹੋਈ ਨਹੀਂ ਸਕਦੀ। ਆਵਾਜ਼ ਨਹੀਂ ਹੋਏਗੀ। ਅਲਫਾਜ਼ ਨਹੀਂ ਆਉਣਗੇ। ਸੰਬੰਧ ਕਿਸ ਤਰ੍ਹਾਂ ਮਨਪ ਜੋੜੇਗਾ? ਗੁੰਗਾ ਮਨੁੱਖ ਸੰਬੰਧ ਜੋੜਨ ਵਿੱਚ ਅਸਮਰਥ ਰਹਿੰਦਾ ਹੈ ਉਹਦੇ ਕੋਲ ਆਵਾਜ਼ ਹੈ ਪਸ਼ੂਆਂ ਦੀ ਤਰ੍ਹਾਂ ਅਲਫ਼ਾਜ਼ ਨਹੀਂ ਨੇ ਗੁੰੰਦ ਤੇ ਹੈ ਅਕਰ ਨਹੀਂ ਨੇ ਗੁੰਗੇ ਕੋਲ ਪੁੱਛੀਏ ਤੋ ਕਿੱਥੋਂ ਆਇਆ ਹੈ ਕਿੱਥੇ ਜਾਣਾ ਹੈ ਕਿਸ ਨੂੰ ਮਿਲਣਾ ਹੈ ਆ ਆ ਕਰਦਾ ਹੈ ਬਾਕੀ ਕੁਝ ਨਹੀਂ ਪੰਜਾਬੀ ਮੁਹਾਵਰੇ ਚ ਕਹਿੰਦੇ ਨੇ ਗੁੰਗੇ ਦੇ ਇਸ਼ਾਰੇ ਗੁੰਗੇ ਵੀ ਮਾ ਜਾਣੇ ਹੋਰ ਕੌਣ ਜਾਣੇ ਹੋਰ ਕੋਈ ਨਹੀਂ ਜਾਣਦਾ ਕੁਝ ਨਹੀਂ ਪਤਾ ਚੱਲਦਾ ਗੁੰਗਾ ਕੀ ਆਖਦਾ ਹੈ ਦਾਸ ਨਾਲ ਇੰਡੀਆ ਵਿੱਚ ਕਾਫੀ ਲੰਬੇ ਸਮੇਂ ਤੋਂ ਇੱਕ ਮੁਸਲਮਾਨ ਚੱਲਦਾ ਹੈ ਸलाम हुसैन ਉਸ ਦਾ ਨਾਮ ਉਹਦਾ ਸ਼ੌਕ ਹੈ ਗੁਰੂ ਘਰ ਨਾਲ ਪਰ ਰੱਬ ਦੀ ਨੇਤ ਘਰ ਦਾ ਫਟਕਾਰਿਆ ਹੋਇਆ ਇਸ ਵਾਸਤੇ ਇੱਕ ਜ਼ਬਾਨ ਨੂੰ ਕਮ ਨਹੀਂ ਕਰ ਦਿੱਤੀ ਗੁੰਗਾ ਕਈ ਦਿਨਾਂ ਬਾਅਦ ਮੈਂ ਉਸ ਦਾ ਇਸ਼ਾਰਾ ਸਮਝਿਆ ਬੀ ਮੈਂ ਤੁਹਾਡੇ ਨਾਲ ਰਹਿਣਾ ਹੈ ਮੈਨੂੰ ਰੱਖ ਲਓ ਉਹ ਕੋਈ 10-15 ਸਾਲਾਂ ਦਾ ਦਾਸ ਦੇ ਨਾਲ ਹੈ ਦਰਬਾਰ ਸਾਹਿਬ ਵੀ ਜਾਂਦਾ ਹੈ ਕਈ ਵਾਰ ਦਰਬਾਰ ਸਾਹਿਬ ਤੋਂ ਸ੍ਰੋਪਾ ਵੀ ਮਿਲਿਆ ਉਹਨੂੰ ਸੇਵਾ ਬਹੁਤ ਕਰਦਾ ਹੈ ਲੇਕਿਨ ਅੱਜ ਤੱਕ ਵੀ ਉਹਦੇ ਇਸ਼ਾਰਿਆਂ ਨਾਲ ਮੈਨੂੰ ਕੱਖ ਨਹੀਂ ਪਤਾ ਚੱਲਦਾ ਕਈ ਵਾਰ ਖੱਪ ਜਾਂਦਾ ਇਸ਼ਾਰੇ ਕਰ ਕਰ ਕੇ ਮੇਰੇ ਵੱਲੇ ਕੁਝ ਨਹੀਂ ਪੰਦਾ ਪਿਆ ਕਰਦਾ ਕਿ ਆਵਾਜ਼ ਕੋਈ ਨਹੀਂ ਆਵਾਜ਼ ਤੇ ਹੈ ਆ ਆ ਕਰ ਰਹਾ ਹੈ ਅੱਖਰ ਨਹੀਂ ਹੈ ਅਲਫਾਜ਼ ਨਹੀਂ ਨੇ ਦਾਸ ਦੇ ਨਾਲ ਇੱਕ ਹੋਰ ਸਿੰਘ ਹੈ ਉਹ ਬਹੁਤ ਕੁਝ ਸਮਝ ਗਏ ਉਹਦੇ ਇਸ਼ਾਰੇ ਆ ਤਾਂ ਫਿਰ ਮੈਂ ਕਈ ਵਾਰ ਉਹਨੂੰ ਅੱਗੇ ਕਰਨਾ ਬੇਕੀ ਟਿੱਕੀ ਆਖਦਾ ਹੈ ਥੋੜੇ ਜਿਹਾ ਕੁਝ ਇਸ਼ਾਰੇ ਐਸੇ ਨੇ ਉਹ ਵੀ ਪਕੜ ਚ ਆ ਜਾਂਦੇ ਨੇ ਮੇਰੀ ਪਕੜ ਚ ਨਹੀਂ ਆਉਂਦੇ ਗੁੰਗੇ ਦੇ ਸੰਬੰਧ ਨਹੀਂ ਜੁੜਦੇ ਗੁੰਗੇ ਦੇ ਦੋਸਤ ਨਹੀਂ ਆਉਂਦੇ কারণ ਬੋਲ ਕੋਈ ਨਹੀਂ ਅੱਖਰ ਨਹੀਂ